ਲੋ ਇਹ ਜਿੱਦਾਂ ਮੈਂ ਦੇਖ ਰਿਹਾ ਆ, ਤੁਸੀਂ ਮੈਨੂੰ ਦੱਸਿਆ ਵੀ ਸੀ ਕਿ ਤਿੰਨ ਦਿਨ ਹੋ ਗਏ ਇਹਨੂੰ ਬਣਦੇ ਨੂੰ, ਤੇ ਕਿੰਨੇ ਲੀਟਰ ਪਾਣੀ ਦੇ ਵਿੱਚ ਇਹਨੂੰ ਪਾਇਆ ਸੀ ਤੇ ਕਿੰਨਾ ਮਟੀਰੀਅਲ ਪਾਇਆ ਸੀ ਤੁਸੀਂ ਇਹ?
ਹਾਂਜੀ ਹਾਂਜੀ ਹਾਂਜੀ। ਇਹ ਭਾਜੀ ਫੇਫੜਿਆਂ ਦੇ ਉੱਤੇ ਕੰਮ ਕਰਦਾ ਇਹ, ਅਸਥਮੇ ਦੇ ਉੱਤੇ, ਬ੍ਰੋਂਕਾਈਟਿਸ ਦੇ ਉੱਤੇ, ਜਾਂ ਖੰਘ ਰੇਸ਼ਾ ਜਾਂ ਫੇਫੜਿਆਂ ਦੇ ਵਿੱਚ ਜਿਹੜਾ ਰੇਸ਼ਾ ਜੰਮ ਜਾਂਦਾ ਆ, ਕਫ ਜੰਮ ਜਾਂਦਾ, ਸੁੱਕ ਜਾਂਦਾ ਤੇ ਖੰਘ ਆਉਂਦੀ ਰਹਿੰਦੀ ਆ, ਨਿਕਲਦਾ ਹੈ ਨਹੀਂਗਾ, ਉਸ ਚੀਜ਼ ਨੂੰ ਇਹ ਖਤਮ ਕਰਦਾ ਭਾਜੀ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ, ਹੂੰ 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 ਠੀਕ ਆ, ਠੀਕ ਆ।
ਹਾਂਜੀ।
ਨਹੀਂ
ਜਦੋਂ ਵੀ ਇਸ ਚੀਜ਼ਾਂ ਨੂੰ ਯੂਜ਼ ਕਰਨਾ ਆ, ਉਦੋਂ ਵੈਦ ਦੀ ਸਲਾਹ ਜ਼ਰੂਰ ਲੈਣ, ਕਿਉਂਕਿ।
ਹਾਂਜੀ, ਠੀਕ ਆ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਆਇਆ ਰਣਜੋਤ ਭਾਜੀ ਦੇ ਘਰ, ਉਹਨਾਂ ਦੇ ਪਿੰਡ ਢੋਲੋਵਾਲ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਅੱਜ ਭਾਜੀ ਹੁਣਾਂ ਨੇ ਮੈਨੂੰ ਬੁਲਾਇਆ ਸੀ ਇੱਥੇ ਕਿ ਵੀ ਇੱਕ ਨਾ ਔਸ਼ਧੀ ਬਣਾ ਰਿਹਾ ਇਹ ਬਹੁਤ ਹੀ ਗੁਣਕਾਰੀ, ਜੋ ਕਿ ਸਾਡੇ ਜਿਹੜੇ ਫੇਫੜੇ ਆ ਉਹਨਾਂ ਦੇ ਰੋਗਾਂ ਨੂੰ ਖਤਮ ਕਰਦੀ ਆ। ਤੇ ਭਾਜੀ ਹੁਣਾਂ ਕੋਲ ਹੀ ਜਾਣਦੇ ਆ ਕਿ ਵੀ ਇਹ ਕਿਹੜੀ ਔਸ਼ਧੀ ਬਣਾ ਰਹੇ ਆ। ਤੇ ਭਾਜੀ ਹੁਣਾਂ ਨੇ ਉਦਾਂ ਕਿ ਮੈਨੂੰ ਗੱਲ ਦੱਸੀ ਸੀਗੀ ਕਿ ਇਹ ਇਸ ਔਸ਼ਧੀ ਨੂੰ ਬਣਾਉਂਦੇ ਹੋਏ ਭਾਜੀ ਨੂੰ ਤਿੰਨ ਦਿਨ ਹੋ ਗਏ ਆ। ਤੇ ਚਲੋ ਭਾਜੀ ਹੁਣਾਂ ਕੋਈ ਜਾਣਦੇ ਹੋ ਕਿਹੜੀ ਔਸ਼ਧੀ ਬਣਾ ਰਹੇ ਆ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ ਇਹ ਕੀ ਬਣ ਰਿਹਾ ਦੱਸੋ?
ਭਾਜੀ ਇਹ ਵਾਸਾ ਅਵਲੇਹ ਬਣ ਰਿਹਾ ਜੀ।
ਅੱਛਾ ਜੀ,
ਹਾਂਜੀ, ਚਮਨਪ੍ਰਾਸ਼ ਵਾਂਗੂ ਜਿੱਦਾਂ ਬਣ ਜਾਂਦਾ ਇਹ।
ਠੀਕ ਆ।
ਹਾਂਜੀ ਹਾਂਜੀ।
ਇਹ ਵਾਸਾ ਵਲੇ ਜਿਹੜਾ ਆ ਇਸ ਕਿਸ ਕੰਮ ਆਉਂਦਾ ਆ?
ਇਹ ਭਾਜੀ ਫੇਫੜਿਆਂ ਦੇ ਉੱਤੇ ਕੰਮ ਕਰਦਾ ਇਹ, ਅਸਥਮੇ ਦੇ ਉੱਤੇ, ਬ੍ਰੋਂਕਾਈਟਿਸ ਦੇ ਉੱਤੇ, ਜਾਂ ਖੰਘ ਰੇਸ਼ਾ ਜਾਂ ਫੇਫੜਿਆਂ ਦੇ ਵਿੱਚ ਜਿਹੜਾ ਰੇਸ਼ਾ ਜੰਮ ਜਾਂਦਾ ਆ, ਕਫ ਜੰਮ ਜਾਂਦਾ, ਸੁੱਕ ਜਾਂਦਾ ਤੇ ਖੰਘ ਆਉਂਦੀ ਰਹਿੰਦੀ ਆ, ਨਿਕਲਦਾ ਹੈ ਨਹੀਂਗਾ, ਉਸ ਚੀਜ਼ ਨੂੰ ਇਹ ਖਤਮ ਕਰਦਾ ਭਾਜੀ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ, ਹੂੰ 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 ਠੀਕ ਆ, ਠੀਕ ਆ।
ਹਾਂਜੀ
ਨਹੀਂ ਚਲੋ ਇਹ ਜਿੱਦਾਂ ਮੈਂ ਦੇਖ ਰਿਹਾ ਆ, ਤੁਸੀਂ ਮੈਨੂੰ ਦੱਸਿਆ ਵੀ ਸੀ ਕਿ ਤਿੰਨ ਦਿਨ ਹੋ ਗਏ ਇਹਨੂੰ ਬਣਦੇ ਨੂੰ, ਤੇ ਕਿੰਨੇ ਲੀਟਰ ਪਾਣੀ ਦੇ ਵਿੱਚ ਇਹਨੂੰ ਪਾਇਆ ਸੀ ਤੇ ਕਿੰਨਾ ਮਟੀਰੀਅਲ ਪਾਇਆ ਸੀ ਤੁਸੀਂ ਇਹ ਜਿਹੜੀ ਔਸ਼ਧੀ ਪਾਈ ਹੈ ਵਿੱਚ?
ਹਾਂਜੀ ਹਾਂਜੀ ਹਾਂਜੀ। ਇਹ ਭਾਜੀ ਦੋ ਕਿਲੋ ਬਾਸਾ ਸੀਗਾ, ਅੜੂਸਾ ਜਿਹਨੂੰ ਕਹਿੰਦੇ, ਤੇ ਉਹਦੇ ਵਿੱਚ ਸੋਲਾਂ ਲੀਟਰ ਪਾਣੀ ਪਿਆ ਸੀ।
ਅੱਛਾ ਜੀ, ਅੱਛਾ ਜੀ, ਠੀਕ ਆ ਜੀ।
ਤੇ ਹੁਣ ਇਹ ਭਾਜੀ ਕੱਢਦਾ ਕੱਢਦਾ ਜਿੱਦਾਂ ਹੁਣ ਉਹ ਪਹਿਲਾਂ ਵੱਡੇ ਪਤੀਲੇ ਦੇ ਵਿੱਚ ਸੀ, ਹੁਣ ਇਹ ਛੋਟੀ 'ਚ ਆ ਗਿਆ, ਜਿੱਦਾਂ ਪੁਣ ਲਿਆ ਜੋ ਵਿਧੀ ਆ ਕਵਾਥ ਬਣਾਉਣ ਦੀ।
ਹੂੰ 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 ਹਾਂਜੀ ਹਾਂਜੀ।
ਉਸ ਤੋਂ ਬਾਅਦ ਹੁਣ ਇਹਦੇ ਵਿੱਚ ਇਹ ਹੁਣ ਦੋ ਕੁ ਲੀਟਰ ਰਹਿ ਗਿਆ ਹੋਣਾ ਭਾਜੀ, ਤਾਂ ਤਿੰਨ ਦਿਨ ਲੱਗ ਗਏ।
ਦੇਖ ਲਓ ਹੈਂ, ਤਾਂ ਲੱਗੀ ਨਹੀਂ ਮਿਹਨਤ, ਦੇਖ ਲਓ।
ਹਾਂਜੀ ਹਾਂਜੀ। ਹੁਣ ਇਹਦੇ ਵਿੱਚ ਅਸੀਂ ਦੇਸੀ ਘੇ ਐਡ ਕਰਨਾ ਆ, ਤੇ ਇਹ ਭਾਜੀ ਘਰ ਦਾ ਹੀ ਦੇਸੀ ਘੇ ਆ।
ਅੱਛਾ ਜੀ, ਅੱਛਾ, ਕਿਆ ਬਾਤਾਂ ਜੀ, ਦੱਸੋ ਹੈਂ। ਇਹ ਦਵਾਈ ਦੇਖੋ, ਇੱਕ ਔਸ਼ਧੀ ਬਣ ਰਹੀ ਹੈ ਤੇ ਬਿਲਕੁਲ ਹੀ ਇੱਕ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣ ਰਹੀ ਇਹ, ਕਿਉਂਕਿ ਸਾਨੂੰ ਪਤਾ ਨਹੀਂ ਹੁੰਦਾ ਭਾਜੀ ਜਿਹੜੀ ਮਾਰਕੀਟ ਵਿੱਚ ਮਿਲ ਰਹੀ ਆ ਕਿੱਦਾਂ ਬਣਦੀ ਆ, ਕੀ ਇਹ ਜੈਨੂਅਨ ਹੈਗੀ ਕਿ ਨਹੀਂ ਹੈਗੀ।
ਹਾਂਜੀ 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 ਹਾਂਜੀ। ਜੀ ਜੀ ਜੀ।
ਤੇ ਆਹ ਦੇਖੋ ਤਾਂ ਸਾਹਮਣੇ, ਇਹਦੇ ਵਿੱਚ ਉਹਦਾ ਕੀ ਕੀ ਇਨਗਰੀਡੀਐਂਟ ਪਾਏ ਆ ਭਾਜੀ?
ਇਹਦੇ ਵਿੱਚ ਭਾਜੀ ਮੇਨ ਇਨਗਰੀਡੀਐਂਟ ਤਾਂ ਜਿਹੜਾ ਹੈਗਾ ਆ ਉਹ ਭਾਜੀ ਵਾਸਾ ਹੀ ਆ।
ਅੱਛਾ ਜੀ।
ਫਿਰ ਇਹਦੇ ਵਿੱਚ ਭਾਜੀ ਆ ਧਾਗੇ ਵਾਲੀ ਮਿਸ਼ਰੀ, ਫਿਰ ਇਹਦੇ ਵਿੱਚ ਭਾਜੀ ਦੇਸੀ ਘਿਓ।
ਠੀਕ ਆ ਜੀ। ਇਹ ਤਾਂ ਹੁਣੇ ਪਾਇਆ ਤੁਸੀਂ। ਹਾਂਜੀ, ਠੀਕ ਆ।
ਹਾਂਜੀ। ਤੇ ਫਿਰ ਭਾਜੀ ਸ਼ਹਿਦ, ਉਹ ਵੀ ਵਧੀਆ ਜੇ ਘਰ ਦਾ ਹੋਵੇ ਤਾਂ ਵਧੀਆ, ਜਿੱਦਾਂ ਮਤਲਬ ਦੂਸਰਾ ਖੰਡ ਵਾਲਾ ਨਾ ਹੋਵੇ ਤੇ ਚੋਇਆ ਹੋਵੇ।
ਠੀਕ ਆ। ਠੀਕ ਆ। ਠੀਕ ਆ।
ਤੇ ਫਿਰ ਮੇਨ ਇਹਦੇ ਵਿੱਚ ਵਾਸੇ ਦੇ ਨਾਲ ਹੈਗਾ ਭਾਜੀ ਛੋਟੀ ਪੀਪਲੀ।
ਅੱਛਾ ਜੀ, ਅੱਛਾ ਅੱਛਾ, ਠੀਕ ਆ, ਠੀਕ ਆ।
ਹਾਂਜੀ, ਉਹ ਇਹਦੇ ਵਿੱਚ ਇਹਦੇ ਨਾਲ ਹੋ ਕੇ ਫਿਰ ਇਹ ਵਾਸਾ ਵਲੇ ਭਾਜੀ ਤਿਆਰ ਹੋ ਜਾਂਦਾ।
ਠੀਕ ਆ। ਓਕੇ,
ਹਾਂਜੀ ਹਾਂਜੀ
ਠੀਕ ਆ। ਨਹੀਂ ਚਲੋ ਬਹੁਤ ਵਧੀਆ। ਤੇ ਤੁਸੀਂ ਮੈਨੂੰ ਇੱਕ ਗੱਲ ਜਿੱਦਾਂ ਦੱਸ ਰਹੇ ਸੀ ਪਹਿਲਾਂ ਵੀ ਕਿ ਇਸ ਵਾਸਾ ਵਲੇ ਦੇ ਨਾਲ ਜਿੱਦਾਂ ਕਿ ਤੁਹਾਡੀਆਂ ਚੈਸਟ ਦੇ ਵਿੱਚ ਜਿਹੜੀ ਪ੍ਰੋਬਲਮ ਆ, ਲੰਗਸ ਦੇ ਵਿੱਚ ਜਿਹੜੀ ਪ੍ਰੋਬਲਮ ਆ, ਉਹਨਾਂ ਤੋਂ ਮਤਲਬ ਕਿ ਵੀ ਛੁਟਕਾਰਾ ਮਿਲਦਾ।
ਹਾਂਜੀ ਹਾਂਜੀ ਜੀ ਜੀ ਜੀ।
ਤੇ ਜੇ ਪੁਰਾਣੀ ਤੋਂ ਪੁਰਾਣੀ ਜਿੱਦਾਂ ਕਿਸੇ ਨੂੰ ਅਸਥਮੇ ਦੀ ਪ੍ਰੋਬਲਮ ਆ, ਕੀ ਉਹਦੇ ਲਈ ਵੀ ਇਫੈਕਟਿਵ ਹੋਏਗੀ ਇਹ ਚੀਜ਼?
ਹੂੰ ਹੂੰ ਬਹੁਤ ਇਫੈਕਟਿਵ ਆ ਭਾਜੀ ਇਹ, ਪਰ ਨਾਲ ਉਹਦੇ ਫਿਰ ਦੇਖਣਾ ਪੈਣਾ ਆ ਉਹਨਾਂ ਨੂੰ ਹੋਰ ਚੀਜ਼ਾਂ ਬਹੁਤ ਐਡ ਕਰਨੀਆਂ ਪੈਣੀਆਂ, ਜਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਉਹ ਖਾਣ ਪੀਣ ਕਰ ਰਹੇ ਆ ਉਹ 'ਚੋਂ ਉਹ ਚੀਜ਼ਾਂ ਘਟਾਉਣੀਆਂ ਪੈਣੀਆਂ ਤੇ ਕੁਛ ਨਵੀਆਂ ਔਸ਼ਧੀਆਂ ਵੀ ਜੋੜਨੀਆਂ ਪੈਣੀਆਂ, ਡਾਈਟ ਦੇ ਵਿੱਚ ਵੀ ਖਿਆਲ ਰੱਖਣਾ ਪੈਣਾ।
ਅੱਛਾ ਜੀ। ਅੱਛਾ। ਹੂੰ। ਠੀਕ ਆ। ਠੀਕ ਆ। ਠੀਕ ਆ ਜੀ, ਠੀਕ ਆ।
ਤੇ ਕਾਫੀ ਮਤਲਬ ਸਾਧਨਾਂ ਵਾਲਾ ਕੰਮ ਹੋ ਜਾਂਦਾ ਜਦੋਂ ਲੇਟ ਹੋ ਜਾਂਦਾ ਨਾ ਬੰਦਾ, ਜਾਂ ਕੋਈ ਬਿਮਾਰੀ ਪੰਜ ਸੱਤ ਸਾਲ ਤੋਂ ਘਰ ਕਰ ਜਾਂਦੀ ਆ, ਫਿਰ ਉਹਦੀਆਂ ਜੜ੍ਹਾਂ ਬਣ ਜਾਂਦੀਆਂ, ਉਹ ਪੱਕੀ ਜਟਲ ਹੋ ਜਾਂਦੀ ਆ।
ਠੀਕ ਆ। ਹੂੰ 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 ਹੂੰ
ਫਿਰ ਉਹਨੂੰ ਤੋੜਨ ਲਈ ਬਹੁਤ ਜ਼ਿਆਦਾ ਇਫੈਕਟਿਵ ਆ ਇਹ, ਜੇ ਇੱਦਾਂ ਬਣਿਆ ਮਿਲ ਜਾਵੇ।
ਹੂੰ ਹੂੰ ਹੂੰ।
ਇੱਦਾਂ ਹੁਣ ਵੈਦ ਬਹੁਤ ਘੱਟ ਰਹਿ ਗਏ ਜਿਹੜੇ ਇੱਦਾਂ ਬਣਾਉਂਦੇ ਆ, ਕੰਪਨੀਆਂ ਤੋਂ ਲੈ ਲੈਂਦੇ ਆ।
ਅੱਛਾ ਜੀ। ਹੂੰ, ਠੀਕ ਆ।
ਸਭ ਤੋਂ ਪਹਿਲਾਂ ਜਾ ਕੇ ਇਹਨੇ ਫੇਫੜਿਆਂ ਤੇ ਕੰਮ ਕਰਨਾ ਭਾਜੀ, ਬਣੀ ਫੇਫੜਿਆਂ ਲਈ ਆ ਇਹ।
ਠੀਕ ਆ, ਠੀਕ ਆ। ਦੇਖ ਲਓ, ਉੱਦਾਂ ਮੈਂ ਸਾਰੇ ਆਪਣੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਆ, ਜਿਹੜਾ ਵਾਸਾ ਆ ਇਹ ਸਾਨੂੰ ਆਮ ਹੀ ਮਿਲ ਜਾਂਦਾ ਆ।
ਹਾਂਜੀ, ਆਮ ਹੀ ਭਾਜੀ।
ਕਿਉਂ ਭਾਜੀ?
ਹਾਂਜੀ ਹਾਂਜੀ, ਪੰਸਾਰੀ ਤੋਂ ਸੁੱਕਾ ਵੀ ਮਿਲ ਜਾਂਦਾ ਤੇ ਬਾਕੀ ਜੰਗਲਾਂ ਦੇ ਵਿੱਚ ਤਾਂ ਬਹੁਤ ਆ, ਇੰਨਾ ਗਾ ਕਿ ਬਸ ਜਿੱਥੇ ਪੈਰ ਰੱਖ ਲਓ ਉੱਥੇ ਹੀ ਆ।
ਅੱਛਾ ਜੀ। ਬਹੁਤ ਆ, ਬਹੁਤ ਆ। ਆਪਾਂ ਵੀਡੀਓ ਵਿੱਚ ਵੀ ਦਿਖਾਇਆ ਭਾਜੀ, ਆਪਣੀ ਜਿਹੜੀ ਪਿੱਛੇ ਵੀਡੀਓ ਬਣਾਈਆਂ ਆ ਨਾ, ਉਹਨਾਂ ਵਿੱਚ ਵੀ ਬਣਾਇਆ ਆ।
ਹਾਂਜੀ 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 ਜੀ ਜੀ ਜੀ।
ਤੇ ਚਲੋ ਉੱਦਾਂ ਮੈਂ ਆਪਣੇ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਆ ਕਿ ਜਿਹੜਾ ਆਯੁਰਵੇਦ ਆ, ਜਿਹੜਾ ਕਿ ਇਸ ਵੇਲੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆ। ਤੁਸੀਂ ਇੱਕ ਕੋਈ ਵੀਡੀਓ ਨਵਜੋਤ ਸਿੰਘ ਸਿੱਧੂ ਦੀ ਵੀ ਵੀਡੀਓ ਦੇਖੀ, ਜੋ ਉਹਨਾਂ ਦੀ ਵਾਈਫ ਨੂੰ ਕੈਂਸਰ ਹੋਇਆ ਸੀ, ਤੇ ਨਵਜੋਤ ਸਿੰਘ ਸਿੱਧੂ ਨੇ ਵੀ ਦੱਸਿਆ ਕਿ ਭਾਜੀ ਤੁਸੀਂ, ਤੁਹਾਨੂੰ ਵੀ ਦੱਸ ਰਿਹਾ ਉਹਦਾ, ਤੁਹਾਨੂੰ ਸੁਣਿਆ ਹੋਣਾ ਤੁਸੀਂ ਕਿ ਵੀ ਜਿਹੜੀ ਇੱਕ ਲੇਟੈਸਟ ਵੀਡੀਓ ਆਈ ਨਵਜੋਤ ਸਿੰਘ ਸਿੱਧੂ ਦੀ, ਉਸ ਵਿੱਚ ਉਹਨੇ ਦੱਸਿਆ ਵੀ ਕਿ ਵੀ ਜਿੱਦਾਂ ਕਿ ਕਿੱਦਾਂ ਆਯੁਰਵੇਦ ਦੀਆਂ ਚੀਜ਼ਾਂ ਵਰਤ ਕੇ ਉਹਨਾਂ ਨੇ ਕੈਂਸਰ ਤੋਂ ਛੁਟਕਾਰਾ ਪਾਇਆ ਤੇ ਇਫੈਕਟਿਵ ਰਹੀਆਂ ਉਹ ਚੀਜ਼ਾਂ।
ਹੂੰ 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 ਹਾਂਜੀ, ਮੈਂ ਦੇਖ ਲਈ। ਹੂੰ ਹੂੰ
ਤੇ ਆਹ ਦੇਖੋ ਜਿਹੜੀ ਚੀਜ਼ ਬਣ ਰਹੀ ਆ, ਇਹ ਵਾਸਾ ਵਲੇ, ਇਹ ਮੇਰੇ ਸਾਹਮਣੇ ਬਣ ਰਹੀ ਆ। ਤੇ ਇਦਾਂ ਨਹੀਂ ਹੈਗਾ ਕਿ ਇਹਨਾਂ ਦੇ ਵਿੱਚ ਕੁਛ ਇਦਾਂ ਦਾ ਪਾਤਾ ਹੋਵੇ, ਕੋਈ ਹੋਰ ਦਵਾਈ ਪਾਤੀ ਹੋਵੇ ਜੀ ਕਹਿੰਦਾ ਬੰਦਾ।
ਨਹੀਂ ਨਹੀਂ ਭਾਜੀ, ਨਹੀਂ ਨਹੀਂ ਬਿਲਕੁਲ ਨਹੀਂ।
ਕਿਉਂ ਭਾਜੀ? ਤੇ ਕਿਉਂਕਿ ਲੋਕੀ ਇੱਕ ਇਹ ਵੀ ਬਹੁਤ ਸੋਚਦੇ ਆ ਹੈਨਾ ਕਿ ਇਹਦੇ ਵਿੱਚ ਉਹੀ ਨਾ।
ਹਾਂਜੀ ਹਾਂਜੀ, ਅਸੀਂ ਪਾ ਕੇ ਭਾਜੀ ਕਿੱਥੇ ਨਹੀਂ ਜਾਣਾ।
ਤੇ
ਏਦਾਂ ਕਰਨਾ ਹੋਵੇ ਤਾਂ ਫੇਰ ਤਾਂ ਸਿੱਧਾ ਹੀ ਡੀਲ ਕਰ ਲਵੇ ਭਾਜੀ। ਅੱਜ ਵੀ ਫੋਨ ਆਇਆ ਸੀ, ਡੀਲਰਾਂ ਦੇ ਫੋਨ ਆਉਂਦੇ ਹੀ ਆ, ਉਹ ਤਾਂ ਸੁਭਾਵਿਕ ਆ, ਆਉਣਾ ਹੀ ਆ, ਉਹ ਤਾਂ ਹੁੰਦਾ ਹੀ ਆ ਜਦੋਂ ਇਸ ਲਾਈਨ 'ਚ ਜਾਂਦੇ ਆ।
ਹਾਂਜੀ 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 ਬਿਲਕੁਲ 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 ਆਉਂਦੇ ਆ।
ਤੇ ਉਹ ਫਿਰ ਕੀ ਹੁੰਦਾ ਉਹਦੇ ਵਿੱਚ ਭਾਜੀ ਅੱਧੇ ਅੱਧੇ ਪੈਸੇ ਬੰਦੇ ਨੂੰ ਬਚ ਜਾਂਦੇ ਆ, ਹਨਾ।
ਹੂੰ। ਬਸ ਬਸ, ਇਹ ਦੇਖ ਲਓ। ਹਾਂਜੀ ਭਾਜੀ ਸਿੱਧਾ ਸਿੱਧਾ ਦੱਸ ਰਿਹਾ ਦੇਖੋ ਸਾਰਿਆਂ ਨੂੰ।
ਹਾਂਜੀ ਹਾਂਜੀ
ਤੇ ਪਰ ਭਾਜੀ ਹੁਣੀ ਇੰਨੀ ਮੈਂ ਗੱਲ ਦੇਖੀ ਆ ਕਿ ਇਹ ਜਿਹੜੀ ਕਿਸੇ ਵੀ ਜਿੱਦਾਂ ਪੇਸ਼ੈਂਟ ਆ ਨਾ, ਕਿਸੇ ਵੀ ਪੇਸ਼ੈਂਟ ਦੀ ਸਿਹਤ ਨਾਲ ਸਮਝੌਤਾ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਹੈਗਾ ਵੀ ਇਫੈਕਟਿਵਲੀ ਤੇ ਸਮੇਂ ਤੇ ਜੋ ਇਹਨਾਂ ਨੂੰ ਨਬਜ਼ ਦੇਖ ਕੇ ਪਤਾ ਲੱਗਦਾ ਹੈ ਕਿ ਵੀ ਇੰਨੇ ਕੁ ਚਿਰ 'ਚ ਬਿਮਾਰੀ ਠੀਕ ਹੋ ਸਕਦੀ ਆ, ਤੇ ਉਹਨੂੰ ਐਵੇਂ ਫਾਲਤੂ 'ਚ ਲਟਕਾਉਂਦੇ ਨਹੀਂ ਕਿ ਵੀ ਕੋਈ ਦਵਾਈਆਂ ਲੈ ਲਈਆਂ ਜੀ ਡੀਲਰਾਂ ਕੋਲੋਂ, ਜਿਹੜੇ ਵੀ ਆਉਂਦੇ ਐਮ ਆਰ ਕਹਿੰਦੇ ਉਹਨਾਂ ਨੂੰ ਭਾਜੀ, ਹੈ ਨਾ।
ਨਹੀਂ ਨਹੀਂ ਭਾਜੀ, ਬਿਲਕੁਲ ਨਹੀਂ। ਹਾਂਜੀ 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 ਹਾਂਜੀ। ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਭਾਜੀ।
ਤੇ ਦੇਖੋ ਆਪ ਬਣਾ ਰਹੇ ਆ, ਨਹੀਂ ਤਾਂ ਇਹ ਮਿਲਣ ਨੂੰ ਮਿਲ ਜਾਂਦੀ ਆ ਬਾਹਰ, ਹੈ ਨਾ।
ਬਹੁਤ ਮਿਲਦੀ, ਭਾਵੇਂ ਤੁਸੀਂ ਹਜ਼ਾਰ ਸ਼ੀਸ਼ੀਆਂ ਮੰਗਾ ਲਓ।
ਹੋਰ ਦੇਖੋ ਵੀ ਤਿੰਨ ਦਿਨ ਕਿਉਂ ਲਾਉਣੇ ਭਾਜੀ ਹੁਣਾਂ ਨੇ, ਦੱਸੋ ਜੀ।
ਹਾਂਜੀ ਹਾਂਜੀ।
ਤੇ
ਆਹੋ ਵੀ ਉਹ ਅੱਧੇ ਮੁੱਲ ਤੇ ਮੰਗਾਓ, ਉਹ ਤਾਂ ਉਹਦੀ ਜਿਹੜਾ ਐਮ ਆਰ ਪੀ ਹੁੰਦਾ ਉਹ ਤੇ ਵੇਚ ਦਿਓ, ਪਰ ਉਹ ਤਾਂ ਫਿਰ ਉਹ ਖਰੀਦਣ ਵੇਚਣ ਵਾਲਾ ਕੰਮ ਹੋ ਗਿਆ ਨਾ।
ਹਾਂ ਵੇਚ ਦੋ ਬਿਲਕੁਲ, ਬਸ ਬਸ ਬਸ। ਨਾਲੇ ਭਾਜੀ ਇਹਦੀ ਇਫੈਕਟਿਵਨੈਸ ਜਿੱਦਾਂ ਤੁਸੀਂ ਦੱਸੀ ਨਾ ਕਿ ਇਫੈਕਟਿਵ ਬਹੁਤ ਆ ਇਹ, ਤੇ ਉਹਨਾਂ ਦੀ ਇਫੈਕਟਿਵਨੈਸ ਪਤਾ ਨਹੀਂ ਕਦੋਂ ਕੰਮ ਕਰੇਗੀ ਜਾਂ ਕਿੱਦਾਂ ਆ, ਕੀ ਕਿੱਦਾਂ ਦੇ ਇਨਗਰੀਡੀਐਂਟ ਪਾਏ ਆ, ਆਲਦੋ ਜੈਨੂਅਨ ਵੀ ਪਾਏ ਹੁਣ ਉਹਨਾਂ ਨੇ, ਪਰ ਸਾਡੀ ਤਸੱਲੀ ਇਹਦੇ ਤੇ।
ਹਾਂਜੀ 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 ਭਾਜੀ, ਬਹੁਤ ਜ਼ਬਰਦਸਤ ਆ। ਜੀ ਜੀ ਜੀ। ਹਾਂਜੀ, ਆ ਤੁਸੀਂ ਜਿੱਲੇ ਆਏ ਸੀਗੇ ਤੇ ਉਸ ਵੇਲੇ ਦੇਖੋ ਤਾਂ ਹੁਣ ਦੇਖੋ ਚਮਨਪ੍ਰਾਸ਼ ਵਾਂਗੂ ਬਣਨ ਲੱਗ ਪਿਆ ਨਾ ਭਾਜੀ, ਹਨਾ?
ਹਾਂਜੀ ਹਾਂਜੀ ਹਾਂ ਬਣ ਗਿਆ ਬਣ ਗਿਆ ਬਿਲਕੁਲ। ਹੂੰ ਆ ਹੁਣ ਦੇਸੀ ਘੇ ਪਾਇਆ ਉਹਨੇ, ਹੋਰ ਰੰਗ ਜਿਹਾ ਬੰਨਿਆ ਇਹਦਾ, ਹੈਨਾ।
ਕਲਰ ਵੀ ਉੱਦਾਂ ਦਾ ਆ ਗਿਆ। ਹਾਂ ਹਾਂ, ਉਹਨੇ ਉਹ ਬਣਾਤਾ ਉਹਦਾ, ਦੇਖ ਲਓ ਕਿੱਦਾਂ ਬਣਦੀਆਂ ਇਹ।
ਹਾਂ ਨਹੀਂ ਨਹੀਂ ਬਿਲਕੁਲ ਬਿਲਕੁਲ।
ਤੇ ਜਿਨ੍ਹਾਂ ਨੂੰ ਜਿਹਨਾਂ ਵੈਦਾਂ ਨੂੰ ਪਤਾ ਨਾ ਭਾਜੀ, ਉਹ ਦੇਖ ਕੇ ਖੁਸ਼ ਵੀ ਹੋਣਗੇ ਕਿ ਯਾਰ ਵਾਕਈ ਅਸੀਂ ਕੁਛ ਸਮਾਂ ਸੀਗਾ ਜਦੋਂ ਅਸੀਂ ਇਹ ਬਣਾਉਂਦੇ ਸੀ, ਹਨਾ?
ਚਲੋ ਹਾਂਜੀ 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 ਹੂੰ ਬਿਲਕੁਲ ਬਿਲਕੁਲ।
ਤੇ ਕੋਈ ਬਣਾ ਰਿਹਾ ਤਾਂ ਖੁਸ਼ੀ ਹੁੰਦੀ ਭਾਜੀ ਬੰਦੇ ਨੂੰ।
ਹਾਂ ਬਿਲਕੁਲ ਭਾਜੀ ਬਿਲਕੁਲ। ਦੇਖੋ ਤਾਂ ਹੈ ਇਹ ਕਿਸੇ ਦੇ ਹਰ ਕਿਸੇ ਦੀ ਬੱਸ ਦੀ ਗੱਲ ਹੈ ਨਹੀਂ ਕਿ ਮੈਂ ਦੇਖਿਆ, ਕਿਉਂਕਿ ਬਹੁਤ ਸਾਰੀਆਂ ਬਹੁਤ ਸਾਰੀਆਂ ਫਾਰਮੇਸੀ ਖੁੱਲੀਆਂ ਹੋਈਆਂ ਦੇਖੀਆਂ, ਉਹ ਸਿੱਧੀਆਂ ਹੁੰਦੀਆਂ ਕੰਪਨੀਆਂ ਤੋਂ ਦਵਾਈਆਂ ਉਹਨਾਂ ਨੂੰ, ਐਦਾਂ ਬਣਾ ਕੇ ਕੋਈ ਨਹੀਂ ਰੱਖਦਾ।
ਹਾਂਜੀ ਹਾਂਜੀ ਹਾਂਜੀ, ਮਿਹਨਤ ਆਉਂਦੀ, ਮਿਹਨਤ ਆਉਂਦੀ। ਹਾਂਜੀ ਹਾਂਜੀ ਹਾਂਜੀ, ਉਹ ਤਾਂ ਫਿਰ ਹੈਗਾ ਹੀ ਆ ਭਾਜੀ।
ਹੂੰ
ਅੱਜ ਕੱਲ੍ਹ ਸਮੇਂ ਦੀ ਵੀ ਸ਼ਾਰਟੇਜ ਆ, ਦੂਸਰਾ ਨਾ ਇਹਦੇ ਵਿੱਚ ਥੋੜ੍ਹਾ ਜਿਹਾ ਪ੍ਰੇਮ ਜਿਹਾ ਜਿਹਨੂੰ ਜ਼ਿਆਦਾ ਆ ਨਾ, ਉਹੀ ਕਰ ਸਕਦਾ ਭਾਜੀ।
ਹੂੰ ਹਾਂ ਬਿਲਕੁਲ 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 ਉਹੀ ਕਰ ਸਕਦਾ, ਸਹੀ ਗੱਲ ਆ।
ਹਾਂਜੀ ਹਾਂਜੀ, ਕਿਹੜਾ ਕੁੱਟੂਗਾ ਪੰਜ ਘੰਟੇ ਲਾ ਕੇ ਸਮਾਨ।
ਹੂੰ ਬਿਲਕੁਲ ਬਿਲਕੁਲ। ਤੁਹਾਨੂੰ ਮੈਂ ਪਿੱਛੇ ਦਿਖਾਇਆ ਵੀ ਜਿੱਦਾਂ ਭਰਾ ਜੀ ਹੁਣੀ ਬਣਾ ਰਹੇ ਸੀਗੇ ਤ੍ਰਿਫਲਾ ਤ੍ਰਿਫਲਾ ਤੇ ਉਹਨਾਂ ਨੇ ਸਾਰੇ ਇਨਗਰੀਡੀਐਂਟ ਰੱਖੇ ਹੋਏ ਸੀ, ਤੇ ਮੇਰੇ ਸਾਰੇ ਵਿਊਅਰਸ ਨੂੰ ਉਹ ਚੰਗੀਆਂ ਵੀ ਲੱਗੀਆਂ ਬਹੁਤ ਵੀਡੀਓ ਉਹ, ਤੇ ਕਾਫੀ ਸਾਰੇ ਕੁਐਸਚਨਸ ਵੀ ਸੀਗੇ ਉਹਨਾਂ ਦੇ।
ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ।
ਚਲੋ time to time to time ਅਸੀਂ ਕੋਸ਼ਿਸ਼ ਵੀ ਕਰਦੇ ਹਾਂ ਕਿ ਜਵਾਬ ਵੀ ਦਿੱਤੇ ਜਾਣ। ਤੇ ਚਲੋ ਹੋਰ ਕੁਝ ਤੁਸੀਂ ਇਹਦੇ ਬਾਰੇ ਖਾਸ ਦੱਸਣਾ ਹੋਵੇ ਭਾਈ ਜੋ ਮੈਂ ਨਾ ਪੁੱਛਿਆ ਹੋਵੇ ਤੁਹਾਡੇ ਕੋਲੋਂ?
ਬਸ ਇਹੀ ਆ ਕਿ ਭਾਜੀ ਜਦੋਂ ਵੀ ਇਸ ਚੀਜ਼ਾਂ ਨੂੰ ਯੂਜ਼ ਕਰਨਾ ਆ, ਉਦੋਂ ਵੈਦ ਦੀ ਸਲਾਹ ਜ਼ਰੂਰ ਲੈਣ, ਕਿਉਂਕਿ ਜ਼ਰੂਰੀ ਨਹੀਂਗਾ ਵੀ ਜੇ ਤੁਹਾਨੂੰ ਫੇਫੜਿਆਂ ਦੀ ਕੋਈ ਦਿੱਕਤ ਆ ਤਾਂ ਵਾਸਾ ਵਲੇ ਹੀ ਕੰਮ ਕਰਨਾ।
ਹਾਂਜੀ ਠੀਕ ਆ। ਅੱਛਾ ਅੱਛਾ ਠੀਕ ਆ ਠੀਕ ਆ।
ਹਾਂ, ਇਹ ਜ਼ਰੂਰੀ ਨਹੀਂਗਾ, ਜਾਂ ਨਬਜ਼ ਦੇ ਕੇ ਜਾਂ ਉੱਦਾਂ ਵੀ ਵੈਦ ਨੂੰ ਪਤਾ ਹੁੰਦਾ ਆ।
ਉਹ ਨਬਜ ਦੇਖ ਕੇ ਹੀ ਪਤਾ ਲੱਗੂ ਕਿੱਦਾਂ ਦਾ, ਹੈ ਨਾ। ਠੀਕ ਆ ਠੀਕ ਆ।
ਹਰੇਕ ਵੈਦ ਚਲੋ ਨਾੜੀ ਵੈਦ ਨਹੀਂ ਹੁੰਦਾ, ਪਰ ਉਹ ਉਹਨਾਂ ਨੂੰ ਪਤਾ ਹੁੰਦਾ, ਇੰਨੀਆਂ ਪੜ੍ਹਾਈਆਂ ਕੀਤੀਆਂ ਆ।
ਹੂੰ ਹੂੰ
ਹਾਂਜੀ ਹਾਂਜੀ
ਉਹ ਵੈਦ ਰਣਜੋਤ ਸਿੰਘ ਹੁਣਾਂ ਕੋਲੋਂ ਨਵੀਆਂ ਨਵੀਆਂ ਗੱਲਾਂ ਜਾਣਨ ਨੂੰ ਮਿਲਦੀਆਂ।
ਹਾਂਜੀ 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 ਹਾਂਜੀ।
ਤੇ ਤਾਂ ਠੀਕ ਹੈ ਜੀ, ਚੈਨਲ ਨੂੰ ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਵੈਦ ਰਣਜੋਤ ਸਿੰਘ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਇੰਨੀ ਬਹੁਮੁੱਲੀ ਜਾਣਕਾਰੀ ਦੇ ਰਹੇ ਆ ਤੇ ਮੈਨੂੰ ਸਮਾਂ ਵੀ ਦੇ ਰਹੇ ਇਸ ਜਾਣਕਾਰੀ ਨੂੰ ਦੇਣ ਦੇ ਲਈ। ਠੀਕ ਆ ਭਾਜੀ, ਧੰਨਵਾਦ ਜੀ।
ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ ਵਿਊਅਰਸ ਦਾ ਬਹੁਤ ਬਹੁਤ ਧੰਨਵਾਦ ਜੀ। Take care, bye bye.
ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਇਹ ਵਲੌਗ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ। ਜੋ ਵੀ ਮੇਰੇ ਦਰਸ਼ਕ ਪਹਿਲੀ ਵਾਰੀ ਮੇਰੇ ਚੈਨਲ ਨੂੰ ਦੇਖ ਰਹੇ ਹਨ, ਉਹ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਸੋ that ਤੁਹਾਨੂੰ ਅਗਲੀਆਂ ਆਉਣ ਵਾਲੀਆਂ ਵੀਡੀਓਜ਼ ਦੀ ਇਨਫੋਰਮੇਸ਼ਨ ਮਿਲ ਜਾਇਆ ਕਰੇ। ਠੀਕ ਹੈ ਜੀ, ਨੈਕਸਟ ਵਲੌਗ ਵਿੱਚ ਮਿਲਦੇ ਹਾਂ ਬਹੁਤ ਹੀ ਜਲਦ। Till then, take care, bye bye.